ਆਪ ਜੀ ਨੇ ਕਈ ਵਾਰੀ ਸਰਵਣ ਕੀਤਾ ਹੈ ਕਿ ਸੰਗਤ ਸਾਧੂ ਦੀ ਕਰਨੀ ਹੈ, ਜੁੜਨਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਹੈ। ਆਖੋ ਸਤਨਾਮ। ਸੰਗਤ ਗੁਰਮੁਖਾਂ ਦੀ ਕਰਨੀ ਹੈ, ਜੁੜਨਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਹੈ। ਜੀਵਨ ਵਾਲਾ ਇੱਕ ਵਾਰੀ ਮਿਲ ਪਵੇ, ਉਹਨਾਂ ਕੋਲ ਐਸਾ ਤਜਰਬਾ ਹੁੰਦਾ ਹੈ। ਜਿਵੇਂ ਆਪਾਂ ਦੁਨਿਆਵੀ ਤੌਰ ਤੇ ਵੀ ਕਈ ਕੰਮਕਾਰ ਵਾਲਿਆਂ ਕੋਲ, ਆਪਾਂ ਤਜਰਬੇਕਾਰ ਬੰਦਿਆਂ ਕੋਲ ਜਾਂਦੇ ਹਾਂ ਵੀ ਆਹ ਚੀਜ਼ ਦਾ ਉਹਨੂੰ ਤਜਰਬਾ ਹੈ, ਇਹ ਉਹਨੂੰ ਵਿਖਾਓ ਜਾ ਕੇ ਤਾਂ ਇਹ ਠੀਕ ਹੋ ਸਕਦੀ ਹੈ। ਕੋਈ ਬੰਦਾ ਬਹੁਤਾ ਬਿਮਾਰ ਹੋ ਜੇ, ਤਜਰਬੇਕਾਰ ਡਾਕਟਰ ਮਿਲ ਜਾਏ ਤਾਂ ਮਰੀਜ਼ ਨੂੰ ਠੀਕ ਕਰ ਦਿੰਦਾ ਹੈ। ਇਸੇ ਤਰ੍ਹਾਂ ਕੋਈ ਕਮਾਈ ਵਾਲਾ ਸਮਝਿਆ ਹੋਇਆ ਗੁਰਬਾਣੀ ਜਿਨ੍ਹਾਂ ਦੇ ਅੰਦਰ ਵਸੀ ਹੁੰਦੀ ਹੈ, ਕੋਈ ਜੋੜਨਹਾਰਾ ਸੰਤ ਮਿਲ ਜਾਏ ਤਾਂ ਉਹ ਫਿਰ ਜੀਵਨ ਵੀ ਬਣਾ ਦਿੰਦਾ ਹੈ। ਕਈ ਉਦਾਹਰਨਾਂ ਵੀ ਆਉਂਦੀਆਂ ਨੇ। ਪਹਿਲਾਂ ਵੀ ਆਪ ਜੀ ਨੇ ਸਰਵਣ ਕੀਤਾ ਹੈ ਕਿ ਇੱਕ ਵਾਰੀ ਕੋਈ ਸਾਧੂ ਗੁਰਮੁਖ ਬਾਰ-ਬਾਰ ਬੈਠਾ ਨਾ ਪਿੰਡ ਦੇ ਨਾਮ ਜਪਦਾ ਰਹਿੰਦਾ, ਕਿਉਂਕਿ ਜਿਨ੍ਹਾਂ ਨੂੰ ਪਤਾ ਲੱਗ ਜਾਂਦਾ, ਹੁਣ ਆਪਾਂ ਰੋਜ਼ ਸੁਣਦੇ ਆਂ ਵੀ ਸੰਸਾਰ ਨਾਸ਼ਵਾਨ ਹੈ, ਕੁਛ ਵੀ ਨਾਲ ਜਾਣ ਵਾਲਾ ਨਹੀਂ ਹੈ, ਪਰ ਸਾਡੀਆਂ ਮਜਬੂਰੀਆਂ, ਸੰਸਾਰ ਦੇ ਕੰਮਕਾਰ, ਪਤਾ ਵੀ ਹੈ ਵੀ ਸਭ ਕੁਝ ਨਾਸ਼ਵਾਨ ਹੈ, ਪਰ ਫੇਰ ਵੀ ਜਾਣ ਬੁੱਝ ਕੇ ਅਣਜਾਣ ਬਣਨਾ ਪੈਂਦਾ ਹੈ। ਆਪਣੇ ਬੱਚਿਆਂ ਦੀ ਖਾਤਰ, ਆਪਣੇ ਪਰਿਵਾਰ ਦੀ ਖਾਤਰ ਆਪਾਂ ਜਾਣ ਬੁੱਝ ਕੇ ਵੀ ਅਣਜਾਣ ਬਣਦੇ ਹਾਂ। ਪਤਾ ਹੈ ਵੀ ਨਾਲ ਕੁਛ ਜਾਣ ਵਾਲਾ ਨਹੀਂ, ਪਰ ਕੰਮਕਾਰ ਸਾਨੂੰ ਫੇਰ ਵੀ ਕਰਨੇ ਪੈਂਦੇ ਹੈ। ਪਰ ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ, ਉਹ ਇਹਨੂੰ ਨਾਸ਼ਵਾਨ ਸਮਝ ਕੇ ਫਿਰ ਰੱਬ ਨਾਲ ਵੀ ਜੁੜ ਜਾਂਦੇ ਆ। ਰਹਿੰਦੇ ਸੰਸਾਰ ਵਿੱਚ ਹੀ ਹੈ, ਪਰ ਸੁਰਤ ਪਰਮਾਤਮਾ ਨਾਲ ਜੁੜੀ ਹੁੰਦੀ ਹੈ। ਭਾਵ ਕਿਰਤ ਵੀ ਕਰਦੇ ਆ, ਨਾਮ ਵੀ ਜਪਦੇ ਆ ਤੇ ਵੰਡ ਕੇ ਵੀ ਛਕਦੇ ਆ। ਹੁਣ ਉਹ ਸਾਧੂ ਬਾਰ-ਬਾਰ ਬੈਠਾ ਭਜਨ ਕਰਿਆ ਕਰੇ, ਭਗਤੀ ਕਰਿਆ ਕਰੇ। ਹੁਣ ਇੱਕ ਨੌਜਵਾਨ ਕੋਲ ਦੀ ਲੰਘਦਾ ਹੈ। ਹੁਣ ਜਵਾਨੀ ਵਿੱਚ ਜੋਸ਼ ਹੁੰਦਾ ਹੈ, ਨਵਾਂ ਖੂਨ ਹੁੰਦਾ ਹੈ, ਆਪਣੇ ਦਿਮਾਗ ਤੋਂ ਕੰਮ ਲੈਂਦਾ ਰਹਿੰਦਾ ਬੰਦਾ ਵੀ ਕੀ ਕਰਾਂਗੇ, ਹਜੇ ਸਮਾਂ ਬਹੁਤ ਪਿਆ। ਹੁਣ ਵੇਖਿਆ ਵੀ ਬਹੁਤੀ ਗਿਣਤੀ ਨੌਜਵਾਨਾਂ ਦੀ ਗੁਰਦੁਆਰਿਆਂ ਵਿੱਚ ਨਹੀਂ ਹੁੰਦੀ, ਜ਼ਿਆਦਾਤਰ ਬਜ਼ੁਰਗ ਆਉਂਦੇ ਆ, ਕਿਉਂਕਿ ਥੋੜ੍ਹਾ ਜਿਹਾ ਭੁਲੇਖਾ ਹੁੰਦਾ ਵੀ ਸਮਾਂ ਬਹੁਤ ਪਿਆ, ਜੇ ਆਪਾਂ ਨੌਜਵਾਨ ਆ ਤੇ ਫਿਰ ਚੱਲਿਆ ਕਰਾਂਗੇ ਗੁਰਦੁਆਰੇ, ਜਦੋਂ ਆਪਣਾ ਸਮਾਂ ਆਇਆ ਫਿਰ ਸੁਣਾਂਗੇ ਬਾਣੀ। ਪਰ ਸਮੇਂ ਦਾ ਸਾਧ ਸੰਗਤ ਜੀ ਭਰੋਸਾ ਕੋਈ ਨਹੀਂ ਹੁੰਦਾ। ਜਿੰਨਾ ਛੇਤੀ ਗੁਰੂ ਨਾਲ ਜੁੜਿਆ ਜਾਏ ਇਹ ਓਨਾ ਹੀ ਚੰਗਾ ਹੁੰਦਾ ਹੈ। ਬਾਕੀ ਬੱਚੇ ਐ, ਨੌਜਵਾਨ ਐ, ਛੋਟੇ ਹੁੰਦੇ ਜੁੜ ਜਾਣ ਤਾਂ ਜੀਵਨ ਬਣ ਜਾਂਦਾ ਹੈ। ਸਾਧ ਸੰਗਤ ਜੀ, ਹੁਣ ਜਦੋਂ ਬੰਦਗੀ ਕਰਦਾ ਤੇ ਨੌਜਵਾਨ ਕੋਲ ਦੀ ਲੰਘਦਾ, ਉਹ ਕਹਿੰਦਾ, ਬਾਬਾ ਸਾਰਾ ਦਿਨ ਮਾਲਾ ਫੇਰਦਾ ਰਹਿੰਦਾ ਹੈ, ਮਣਕੇ ਤੇ ਮਣਕਾ ਸੁੱਟਦਾ ਰਹਿੰਦਾ ਹੈ, ਕੋਈ ਦੁਨੀਆਂਦਾਰੀ ਵੀ ਵੇਖ ਲਿਆ ਕਰ ਤੁਰ ਫਿਰ ਕੇ। ਆ ਵੇਖ ਸੰਸਾਰ, ਤੂੰ ਕਿਤੇ ਵੀ ਬਾਹਰ ਅੰਦਰ ਨਹੀਂ ਜਾਂਦਾ, ਤੂੰ ਚੌਕੜਾ ਲਾ ਕੇ ਨਾਮ ਹੀ ਜਪਦਾ ਰਹਿੰਦਾ ਹੈ। ਉਹ ਕਹਿੰਦਾ, ਪੁੱਤਰਾ ਮੈਂ ਸੰਸਾਰ ਵੇਖ ਲਿਆ, ਮੈਂ ਦੁਨੀਆ ਵੇਖ ਲਈ, ਹੁਣ ਤੂੰ ਵੇਖ ਲੈ ਦੁਨੀਆ। ਆਖੋ ਸਤਨਾਮ। ਮੈਂ ਤਾਂ ਵੇਖ ਲਿਆ ਵੀ ਕੀ ਕੁਛ ਨਿਕਲਦਾ ਇਹਦੇ ਵਿੱਚੋਂ। ਇੱਥੇ ਜਿੰਨਾ ਖਾਤਰ ਦਿਨ ਰਾਤ ਭੱਜੇ ਫਿਰਦੇ ਆ, ਪਤਾ ਨਹੀਂ ਪੁੱਛਣਾ ਵੀ ਹੈ ਕਿ ਨਹੀਂ ਪੁੱਛਣਾ। ਆਖੋ ਸਤਨਾਮ। ਸਾਧ ਸੰਗਤ ਜੀ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋਊ ਨਾ ਆਵਤ ਨੇਰੈ। ਕੀ ਪਤਾ ਸਾਥ ਦੇਣਾ ਵੀ ਹੈ ਕਿ ਨਹੀਂ ਦੇਣਾ, ਪਰ ਗੁਰੂ ਕਦੇ ਸਾਥ ਨਹੀਂ ਛੱਡੇਗਾ। ਉਹ ਕਹਿੰਦਾ, ਮੈਂ ਵੇਖ ਲਿਆ ਸੰਸਾਰ ਘੁੰਮ ਫਿਰ ਕੇ, ਹੁਣ ਤੂੰ ਵੇਖ ਲੈ, ਤੇਰੀ ਉਮਰ ਹੈ। ਲੰਘ ਗਿਆ ਪਹਿਲੇ ਦਿਨ, ਦੂਜੇ ਦਿਨ ਫੇਰ ਲੰਘਿਆ ਕੋਲ ਦੀ। ਹੁਣ ਕਈਆਂ ਨੂੰ ਸੁਭਾਅ ਆਉਂਦਾ, ਉਹ ਬਜ਼ੁਰਗਾਂ ਨੂੰ ਵੀ ਟਿਚਰਾਂ ਕਰਦੇ ਰਹਿੰਦੇ ਆ, ਬਜ਼ੁਰਗਾਂ ਨਾਲ ਵੀ ਹਾਸੀ ਮਜ਼ਾਕ ਕਰਦੇ ਰਹਿੰਦੇ ਆ, ਉਹ ਗੱਲ ਵੱਖਰੀ ਹੈ। ਪਰ ਉਹ ਕਹਿੰਦਾ ਵੀ ਬਾਬਾ ਵੇਖ ਲਿਆ ਕਰ ਦੁਨੀਆ ਤੁਰ ਫਿਰ ਕੇ। ਉਹ ਕਹਿੰਦਾ ਮੈਂ ਵੇਖ ਲਿਆ ਹੈ। ਤੀਜੇ ਦਿਨ ਨਾ ਕਹਿੰਦਾ, ਇੱਕ ਦਿਨ ਕਹਿੰਦਾ ਮੈਂ ਸ਼ਹਿਰ ਜਾਣਾ, ਜੇ ਕੁਛ ਮੰਗਾਉਣਾ ਤਾਂ ਮੰਗਾ ਲੈ। ਉਹ ਹੁਣ ਕਮਾਈ ਵਾਲਾ ਸੀ, ਨਾਮ ਜਪਦਾ ਰਹਿੰਦਾ ਸੀ, ਕਹਿੰਦਾ ਅੱਜ ਮੌਕਾ ਇਹਨੂੰ ਜੋੜਨ ਦਾ। ਕਹਿੰਦਾ ਮੈਂ ਸ਼ਹਿਰ ਜਾਣਾ, ਜੇ ਕੁਛ ਮੰਗਾਉਣਾ ਤਾਂ ਮੰਗਾ ਲੈ। ਉਹ ਕਹਿੰਦਾ ਵੀ ਇਦਾਂ ਕਰ, ਆਹ ਤਿੰਨ ਕੁ ਚੀਜ਼ਾਂ ਮੈਂ ਤੈਨੂੰ ਲਿਖਾਉਣਾ, ਇਹ ਤੂੰ ਲੈ ਆਈ ਜੇ ਤੈਨੂੰ ਮਿਲੀਆਂ ਤਾਂ। ਉਹ ਕਹਿੰਦਾ ਲਿਖਾਓ ਜੀ। ਉਹਨੇ ਲਿਖਾਇਆ, ਕਹਿੰਦਾ ਪਹਿਲੀ ਚੀਜ਼ ਲੈ ਕੇ ਆਈ ਤੂੰ ਘਟੇ ਘਟੇ, ਇਹ ਦੂਜੀ ਚੀਜ਼ ਲੈ ਕੇ ਆਈ ਵਧੇ ਵਧੇ, ਤੀਜੀ ਚੀਜ਼ ਲੈ ਕੇ ਆਈ ਨਾ ਘਟੇ ਤੇ ਨਾ ਵਧੇ। ਉਹ ਮੂੰਹ ਵੱਲ ਵੇਖਦਾ ਹੈਰਾਨ ਹੋ ਗਿਆ, ਕਹਿੰਦਾ ਇਹ ਚੀਜ਼ਾਂ ਤਾਂ ਕਿਤੋਂ ਮਿਲਣ ਵਾਲੀਆਂ ਲੱਗਦੀਆਂ ਨਹੀਂ, ਮੈਂ ਕਿਹਾ ਕੁਝ ਖਾਣ ਪੀਣ ਨੂੰ ਮੰਗਾ ਲਏਗਾ, ਚੱਲ ਮੈਂ ਲੈ ਆਵਾਂਗਾ। ਇਹ ਕੀ ਹੈ? ਸਮਝ ਨਹੀਂ ਆਈ, ਘਟੇ ਘਟੇ ਵਧੇ ਵਧੇ, ਨਾ ਘਟੇ ਨਾ ਵਧੇ। ਉਹ ਸਾਧੂ ਮਹਾਂਪੁਰਖ ਕਹਿੰਦੇ ਵੀ ਤੂੰ ਇਦਾਂ ਕਰ, ਕੋਸ਼ਿਸ਼ ਕਰ, ਗਿਆ ਸ਼ਹਿਰ, ਜਾ ਕੇ ਜਦੋਂ ਪੁੱਛਦਾ ਹੈ ਕਿ ਮੈਨੂੰ ਆਹ ਚੀਜ਼ ਦਿਓ ਜੀ, ਸਾਡੇ ਉੱਥੇ ਭਜਨ ਕਰਦੇ ਆ ਬਜ਼ੁਰਗ ਸਾਧੂ, ਉਹਨਾਂ ਨੇ ਲਿਖੀਆਂ ਨੇ ਚੀਜ਼ਾਂ, ਵਧੇ ਵਧੇ ਨਾ ਘਟੇ ਨਾ ਵਧੇ। ਤੇ ਇਹ ਮੈਨੂੰ ਸਮਝ ਨਹੀਂ ਆਉਂਦੀ। ਜਦੋਂ ਵੇਖਿਆ ਉਹਨਾਂ ਨੇ, ਕਹਿੰਦੇ ਤੂੰ ਕਮਲਾ ਹੈ, ਇਹ ਚੀਜ਼ਾਂ ਕਿਤੋਂ ਮਿਲਣ ਵਾਲੀਆਂ ਨਹੀਂ ਹਨ। ਫੇਰ ਦੂਜੀ ਥਾਂ ਜਾਂਦਾ, ਤੀਜੀ ਥਾਂ ਜਾਂਦਾ, ਕਿਤੋਂ ਨਾ ਮਿਲੀਆਂ ਇਹ ਚੀਜ਼ਾਂ। ਸਮਝ ਨਹੀਂ ਆ ਰਹੀ ਵੀ ਵਧੇ ਵਧੇ ਨਾ ਘਟੇ ਨਾ ਵਧੇ, ਇਹ ਹੈ ਕੀ ਹੈ? ਤੇ ਜਦੋਂ ਗਿਆ ਨਾ ਗਾਂਹ ਵਾਪਸ ਮੁੜਦਾ ਹੈ, ਥੱਕ ਹਾਰ ਕੇ ਮੁੜਿਆ ਆਉਂਦਾ ਵਾਪਸ। ਇੱਕ ਸਿਆਣੇ ਬਜ਼ੁਰਗ ਮਿਲੇ ਕੋਈ ਸੰਗਤ ਕਰਨ ਵਾਲੇ। ਹੁਣ ਜਿਨ੍ਹਾਂ ਨੇ ਸੰਗਤ ਕੀਤੀ ਹੁੰਦੀ ਹੈ, ਇਹ ਉਹਨਾਂ ਨੂੰ ਹੀ ਪਤਾ ਹੁੰਦਾ ਸਾਰੀਆਂ ਗੱਲਾਂ ਦਾ। ਜਿਹੜੇ ਬਾਣੀ ਪੜ੍ਹਦੇ ਆ ਥੋੜ੍ਹਾ ਬਹੁਤਾ ਮਰਿਆਦਾ ਦਾ ਉਹਨਾਂ ਨੂੰ ਪਤਾ ਹੁੰਦਾ ਹੈ। ਕਹਿੰਦਾ ਜੀ ਸਾਡੇ ਇੱਕ ਸਾਧੂ ਬੈਠੇ ਹੁੰਦੇ ਆ, ਨਾਮ ਜਪਦੇ ਰਹਿੰਦੇ ਆ, ਮੈਂ ਉਹਨਾਂ ਨੂੰ ਕਹਿ ਬੈਠਾ ਵੀ ਕੁਛ ਮੰਗਾਉਣਾ ਤੇ ਮੰਗਾ ਲਓ ਸ਼ਹਿਰੋਂ। ਉਹਨਾਂ ਨੇ ਲਿਖਿਆ ਵਧੇ ਵਧੇ ਘਟੇ ਘਟੇ ਨਾ ਘਟੇ ਨਾ ਵਧੇ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਹੈ ਕੀ ਹੈ। ਉਹ ਕਹਿੰਦਾ ਭਾਈ ਸਾਹਿਬ ਬੇਟਾ ਇਹ ਸਾਰਿਆਂ ਕੋਲ ਹੀ ਨੇ ਚੀਜ਼ਾਂ, ਤੈਨੂੰ ਕੋਈ ਗਿਆਨ ਦੇਣਾ ਚਾਹੁੰਦੇ ਆ। ਕਹਿੰਦਾ ਸਾਰਿਆਂ ਕੋਲ, ਆਪਣੇ ਕੋਲ ਕਿੱਥੇ ਹੈ? ਉਹ ਕਹਿੰਦਾ ਜਿਹੜੀ ਵਧੇ ਵਧੇ ਹੈ ਨਾ, ਇਹ ਤਾਂ ਬੰਦੇ ਦੀ ਤ੍ਰਿਸ਼ਨਾ ਹੈ ਜਿਹੜੀ ਰੋਜ਼ ਵੱਧਦੀ ਹੈ, ਇਹ ਕਿਸੇ ਕਿਸੇ ਬਿਰਲਿਆਂ ਦੀ ਬੁਝਦੀ ਹੈ। ਵਧੇ ਵਧੇ ਇਹ ਆ ਬੰਦੇ ਦੀ ਤ੍ਰਿਸ਼ਨਾ, ਤ੍ਰਿਸ਼ਨਾ ਬਿਰਲੇ ਕੀ ਹੀ ਬੁੱਝੀ ਹੈ, ਬਿਰਲੇ ਦੀ ਨਹੀਂ। ਇਹ ਜਿਉਂ-ਜਿਉਂ ਬੰਦਾ ਵੱਡਾ ਹੁੰਦਾ ਜਾਂਦਾ ਵੱਧਦੀ ਤੁਰੀ ਜਾਂਦੀ ਹੈ। ਜਿੰਨਾ ਬਜ਼ੁਰਗ ਹੋਊ ਓਨੀ ਤ੍ਰਿਸ਼ਨਾ ਵਧੂ, ਇਹਦਾ ਅੰਤ ਨਹੀਂ ਹੈ। ਤੇ ਸਾਧ ਸੰਗਤ ਜੀ ਵਧੇ ਵਧੇ। ਦੂਜੀ ਚੀਜ਼ ਘਟੇ ਘਟੇ, ਇਹ ਹੈ ਬੰਦੇ ਦੀ ਉਮਰ, ਇਹ ਭਾਈ ਰੋਜ਼ ਘਟਦੀ ਹੈ। ਰੋਜ਼ ਇੱਕ ਕਦਮ ਹੈ ਜਿਹੜਾ ਅਸੀਂ ਮੌਤ ਵੱਲ ਨੂੰ ਰੱਖਦੇ ਹਾਂ, ਸਮੇਂ ਦਾ ਪਤਾ ਕੋਈ ਨਹੀਂ। ਇਹ ਆ ਘਟੇ ਘਟੇ, ਉਮਰ ਰੋਜ਼ ਹੈ ਜਿਹੜੀ ਇਹ ਘਟਦੀ ਹੈ। ਚੇਤਨਾ ਹੈ ਤੋ ਚੇਤ ਲੈ, ਤੈਨੂੰ ਚੇਤੇ ਕਰਾਉਂਦੇ ਆ ਉਹ। ਨਿਸ ਦਿਨ ਮੈਂ ਪ੍ਰਾਨੀ ਆ ਸਮਾਂ ਹੈ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ। ਛਿਨ ਛਿਨ ਕਰਕੇ ਉਮਰ ਹੈ ਜਿਹੜੀ ਉਹ ਘਟਦੀ ਜਾਂਦੀ ਹੈ। ਫੂਟੈ ਘਟ ਜਿਉ ਪਾਨੀ, ਜਿਵੇਂ ਘੜੇ ਦਾ ਪਾਣੀ ਹੁੰਦਾ ਨਾ, ਘੜਾ ਥੋੜਾ ਜਿਹਾ ਤੇੜ ਆਈ ਹੋਵੇ, ਟੁੱਟਿਆ ਹੋਵੇ ਤਾਂ ਪਾਣੀ ਜਾਂ ਝਰਦਾ ਹੋਵੇ ਤਾਂ ਥੋੜਾ ਥੋੜਾ ਕਰਕੇ ਪਾਣੀ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਇਹ ਸਵਾਸਾਂ ਨਾਲ ਭਰਿਆ ਹੋਇਆ ਘੜਾ ਹੈ ਤੇ ਰੋਜ਼ ਸਵਾਸ ਹੈ ਜਿਹੜੇ ਸਾਡੇ ਨਿਕਲਦੇ ਤੁਰੇ ਜਾਂਦੇ ਆ, ਇਹ ਖਾਲੀ ਹੁੰਦਾ ਜਾਂਦਾ ਹੈ। ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਕਿ ਐ ਅਗਿਆਨੀ ਬੰਦਿਆ ਤੂੰ ਹਰੀ ਦੇ ਗੁਣ ਕਿਉਂ ਨਹੀਂ ਗਾਉਂਦਾ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਤੂੰ ਝੂਠੇ ਲਾਲਚਾਂ ਵਿੱਚ ਲੱਗ ਕੇ ਮਰਨੇ ਭੁੱਲ ਗਿਆ। ਖਾਣਾ ਪੀਣਾ ਹੱਸਣਾ ਸੌਣਾ ਯਾਦ ਹੈ, ਪਰ ਵਿਸਰ ਗਿਆ ਹੈ ਮਰਨਾ, ਮਰਨਾ ਭੁੱਲ ਗਿਆ। ਚਲੋ ਕਹਿੰਦਾ ਜੀ ਤੀਜੀ ਚੀਜ਼ ਕਿਹੜੀ ਹੈ? ਨਾ ਘਟੇ ਨਾ ਵਧੇ। ਉਹ ਕਹਿੰਦੇ ਇਹ ਹੈ ਬੰਦੇ ਦੇ ਸਵਾਸ, ਜਿੰਨੇ ਪਰਮਾਤਮਾ ਨੇ ਪਾਤੇ ਨਾ ਕੋਈ ਵਧਾ ਸਕਦਾ ਤੇ ਨਾ ਕੋਈ ਘਟਾ ਸਕਦਾ। ਆਖੋ ਸਤਨਾਮ। ਗਣ ਘਾਲੇ ਸਭ ਦਿਵਸ ਸਾਸਨੈ, ਵਡਨ ਘਟਨ ਤਿਲ ਸਾਰ। ਕਹਿੰਦੇ ਜੋ ਦਿਨ ਰਾਤ ਦੇ ਸਵਾਸ ਤੈਨੂੰ ਦਿੱਤੇ ਆ ਪ੍ਰਮਾਤਮਾ ਨੇ, ਇਹ ਓਨੇ ਹੀ ਆਉਣੇ ਆ ਜਿੰਨੇ ਦਿੱਤੇ ਆ। ਇਸ ਕਰਕੇ ਇਹ ਸਵਾਸ ਪ੍ਰਮਾਤਮਾ ਨੇ ਬਖਸ਼ੇ ਆ। ਕਾਹਦੇ ਲਈ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ Naam. ਜੀਵਨ ਵਾਲਾ ਮਿਲ ਜਾਏ ਤੇ ਜੀਵਨ ਪਲਟ ਕੇ ਰੱਖ ਦਿੰਦਾ। ਤਾਂ ਕਰਕੇ ਕਮਾਈ ਵਾਲੇ ਸਾਧੂਆਂ ਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਹਿਮਾ ਕਰਦੇ ਆ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਇਹੋ ਜਿਹੇ ਸਾਧੂ ਤਾਂ ਜੀਵਨ ਦਾ ਤਕੜਾ ਸਹਾਰਾ ਬਣ ਜਾਂਦੇ ਆ, ਜੋ ਸੋਹਣਾ ਜੀਵਨ ਬਣਾਉਣ ਵਾਲੇ ਹੁੰਦੇ ਆ, ਗੁਰੂ ਨਾਲ ਜੋੜਨ ਵਾਲੇ ਹੁੰਦੇ ਆ। ਹਮ ਸੰਤਨ ਸਿਉ ਬਣ ਆਈ, ਜਦੋਂ ਸਾਧੂਆਂ ਨਾਲ, ਸੰਤਾਂ ਨਾਲ, ਗੁਰਮੁਖਾਂ ਨਾਲ ਪ੍ਰੀਤ ਬਣ ਜਾਂਦੀ ਹੈ। ਹਮ ਸੰਤਨ ਸਿਉ ਬਣ ਆਈ, ਜਦੋਂ ਪ੍ਰੀਤ ਬਣ ਗਈ, ਪੂਰਬ ਲਿਖਿਆ ਪਾਈ, ਫਿਰ ਪਿਛਲੇ ਲਿਖੇ ਲੇਖ ਅਨੁਸਾਰ ਇਹ ਪ੍ਰਾਪਤੀ ਹੋਈ ਹੈ। ਮੇਲ ਹੋ ਜਾਣਾ ਕਿਸੇ ਦਾ ਸਾਧੂ ਨਾਲ, ਕਮਾਈ ਵਾਲੇ ਨਾਲ। ਸੰਤਨ ਸਿਉ ਮੇਰੀ ਲੇਵਾ ਦੇਵੀ, ਪੰਜਿਓਂ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ ਵੀ ਹਰੇਕ ਨੂੰ ਵੇਖ ਕੇ ਕਹਿ ਦੇਣਾ ਵੀ ਇਹ ਸਾਧੂ ਨਹੀਂ ਹੁੰਦੇ।
ਬਹੁਤ ਸਾਡੇ ਨਾਲੋਂ ਤਾਂ ਹੋਊਗੀ ਕਮਾਈ, ਆਪਣੇ ਨਾਲੋਂ ਤਾਂ ਜ਼ਿਆਦਾ ਹੋਊਗੀ, ਚਲੋ ਜੇ ਨਾ ਵੀ ਬਹੁਤੀ ਹੋਈ ਤਾਂ ਕੁਛ ਨਾ ਕੁਛ ਤਾਂ ਕਰਦਾ ਹੀ ਹੋਏਗਾ। ਤੇ ਇਹ ਮਨ ਤੇਰਾ ਭਾਈ, ਹੁਣ ਇਹ ਮਨ ਤੇਰਾ ਪ੍ਰੇਮੀ ਬਣ ਗਿਆ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਹੁਣ ਮੇਰਾ ਸੰਤ ਜਨਾਂ ਨਾਲ, ਗੁਰਮੁਖ ਜਨਾਂ ਨਾਲ ਲੈਣ ਦੇਣ ਵਰਤਣ ਵਿਹਾਰ ਬਣ ਗਿਆ, ਭਾਵ ਚੰਗੀ ਸੰਗਤ ਮਿਲ ਗਈ, ਚੰਗੇ ਥਾਂ ਜਾਣ ਲੱਗ ਪਿਆ। ਹੁਣ ਆਪ ਸਿਆਣੇ ਕਹਿੰਦੇ ਆ ਨਾ, ਕਹਿੰਦੇ ਆ ਵੀ ਜੈਸੀ ਬੈਠਕ ਵੈਸੀ ਸੋਹਬਤ ਹੋ ਜਾਂਦੀ ਹੈ। ਹੁਣ ਗੁਰਮੁਖ ਦਾ ਸੰਗਤ ਤੇ ਮਨਮੁਖ ਦਾ ਸੰਗ ਤਾਂ ਦਿਨ ਰਾਤ ਦਾ ਫਰਕ ਹੈ ਕਿ ਨਹੀਂ? ਆਖੋ ਸਤਨਾਮ। ਤੇਰੀ ਮਿਹਰ ਨਾਲ ਹੁਣ ਮੇਰਾ ਲੈਣ ਦੇਣ ਵਰਤਨ ਵਿਹਾਰ ਬਣ ਗਿਆ ਤੇ ਮੈਂ ਉਹਨਾਂ ਤੋਂ ਲਾਹਾ ਲਿਆ। ਸੰਤਨ ਸਿਉ ਹਮ ਲਾਹਾ ਖਾਟਿਆ, ਜਿਨ੍ਹਾਂ ਨੇ ਲਾਹਾ ਲੈਣਾ। ਸੰਤਾਂ ਨਾਲ ਮੇਰਾ ਲੈਣ ਦੇਣ ਵਰਤਨ ਵਿਹਾਰ ਬਣਿਆ ਤੇ ਮੈਂ ਲਾਭ ਖੱਟਿਆ ਕਿ ਮੇਰੇ ਅੰਦਰ ਹੁਣ ਭਗਤੀ ਦਾ ਜਾਗ ਲੱਗ ਗਿਆ। ਆਖੋ ਸਤਨਾਮ। ਕਦੇ ਤਾਂ ਸੁਣਿਆ ਹੀ ਹੋਣਾ ਨਾ ਕਿਸੇ ਨੂੰ, ਗੁਰਸਿੱਖੀ ਵੱਲ ਜਦੋਂ ਅਸੀਂ ਜਾਂਦੇ ਹਾਂ, ਜੀਵਨ ਸਾਡਾ ਬਦਲਦਾ ਹੈ, ਕੋਈ ਨਾ ਕੋਈ ਬਹਾਨਾ ਬਣਦਾ, ਪਰਮਾਤਮਾ ਹੀ ਵਰਤਦਾ ਹੁੰਦਾ ਹੈ ਬੰਦਿਆਂ ਵਿੱਚ ਦੀ ਆ ਕੇ। ਬੜੀਆਂ ਥਾਵਾਂ ਤੇ ਪਰਮਾਤਮਾ ਸਾਡੀ ਮਦਦ ਕਰਦਾ ਹੈ, ਪਰ ਬੰਦਿਆਂ ਦੇ ਜ਼ਰੀਏ ਸਾਡਾ ਮਦਦਗਾਰ ਬਣਦਾ ਹੈ। ਇਸੇ ਤਰ੍ਹਾਂ ਜਦੋਂ ਗੁਰੂ ਆਪਣੇ ਚਰਨਾਂ ਨਾਲ ਜੋੜਦਾ ਹੈ ਤਾਂ ਵੀ ਕੋਈ ਨਾ ਕੋਈ ਬਹਾਨਾ ਬਣਦਾ ਹੈ। ਆਪਾਂ ਕਹਿੰਦੇ ਆ ਮੈਂ ਬਿਲਕੁਲ ਮਨਮੁਖ ਸੀ, ਮੈਂ ਜਾਣ ਲੱਗ ਪਿਆ, ਮੈਂ ਸੰਗਤ ਕੀਤੀ ਤੇ ਮੈਂ ਗੁਰੂ ਨਾਲ ਜੁੜ ਗਿਆ। ਉਹ ਗੱਲ ਵੱਖਰੀ ਹੈ, ਕੋਈ ਪਰਉਪਕਾਰ ਨੂੰ ਭੁੱਲ ਜਾਏ ਵੀ ਮੈਂ ਜੁੜਿਆ ਕਿੱਥੋਂ ਆ, ਕਿਵੇਂ ਜੁੜਿਆ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਹ ਕੋ ਪੂੰਜੀ ਸੌਂਪੀ, ਨਾਮ ਦੀ ਦਾਤ ਤਾਂ ਮਿਲੀ ਨਾ, ਤੇ ਪਰਮਾਤਮਾ ਦੀ ਭਗਤੀ ਰਾਸ ਪੂੰਜੀ ਮਿਲੀ। ਤਦੋਂ ਫਿਰ ਮੇਰਾ ਚਿੰਤਾ ਫਿਕਰ ਲਹਿ ਗਿਆ ਕਿ ਮਨਾ ਪਰਮਾਤਮਾ ਜੋ ਕਰ ਰਿਹਾ ਉਹ ਠੀਕ ਕਰ ਰਿਹਾ ਹੈ ਤੇ ਮੈਨੂੰ ਪਰਮਾਤਮਾ ਦੇ ਨਾਮ ਦੀ ਦਾਤ ਮਿਲ ਗਈ ਹੈ। ਕਹਿੰਦੇ ਕਿੰਨੀ ਕੁ ਪਾਵਰ ਹੁੰਦੀ ਹੈ ਗੁਰੂ ਦੇ ਪਿਆਰਿਆਂ ਦੇ ਅੰਦਰ। ਧਰਮ ਰਾਏ ਅਬ ਕਹਾਂ ਕਰੇਗੋ, ਜੋ ਫਾਟੋ ਸਗਲੋ ਲੇਖਾ। ਮੇਰੇ ਜਨਮਾਂ ਜਨਮਾਂਤਰਾਂ ਦੇ ਕੀਤੇ ਕਰਮਾਂ ਦਾ ਸਾਰਾ ਹਿਸਾਬ ਕਾਗਜ਼ ਵੀ ਪਾਟ ਚੁੱਕਾ ਹੈ। ਹੁਣ ਧਰਮਰਾਜ ਵੀ ਲੇਖਾ ਨਹੀਂ ਮੰਗੇਗਾ, ਕਿਉਂਕਿ ਮੈਂ ਬੰਦਗੀ ਨਾਲ ਜੁੜ ਗਿਆ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਹੁਣ ਮੈਂ ਗੁਰਮੁਖ ਜਨਾਂ ਦੀ, ਸੰਤ ਜਨਾਂ ਦੀ ਕਿਰਪਾ ਨਾਲ ਮੇਰੇ ਅੰਦਰ ਬੜਾ ਆਤਮਿਕ ਆਨੰਦ ਬਣਿਆ। ਜਦੋਂ ਮੈਂ ਸੁਣਿਆ, ਰੱਬ ਦੀਆਂ ਗੱਲਾਂ ਸੁਣੀਆਂ, ਪਰਮਾਤਮਾ ਦੀਆਂ ਗੱਲਾਂ ਸੁਣੀਆਂ, ਤਾਂ ਅੰਦਰ ਜਾਗ ਲੱਗ ਗਿਆ।
ਮਹਾ ਆਨੰਦ ਭਏ ਸੁਖ ਪਾਇਆ ਸੰਤਨ ਕੈ ਪ੍ਰਸਾਦੇ। ਚੰਗੀ ਸੰਗਤ ਮਿਲ ਜੇ, ਚੰਗਾ ਸਾਧੂ ਮਿਲ ਜੇ, ਬੰਦਾ ਟੁੱਟਦਾ ਨਹੀਂ। ਤੇ ਚੰਗਾ ਕੋਈ ਮਾੜੇ ਪਾਸੇ ਲਾਉਣ ਵਾਲਾ ਮਿਲ ਜਾਏ ਨਾ, ਉਹ ਨਾ ਹਟੇ ਤੇ ਉਹ ਕੁੱਟ-ਕੁੱਟ ਕੇ ਐਸੀਆਂ ਚੀਜ਼ਾਂ ਅੰਦਰ ਭਰ ਦਿੰਦਾ ਤੇ ਮੁੜਦਾ ਉਸ ਪਾਸੋਂ ਵੀ ਨਹੀਂ। ਕੋਈ ਬੰਦਾ ਲੱਗ ਜੇ ਨਾ ਮਾੜੇ ਪਾਸੇ, ਉਹਨੂੰ ਕਹੀਏ ਵੀ ਤੂੰ ਹੁਣ ਸੁਧਰ ਜਾ, ਬਹੁਤ ਟਾਈਮ ਹੋ ਗਿਆ, ਉਹ ਐਂ ਵੀ ਕਹਿੰਦੇ ਵੇਖਿਆ, ਕਹਿੰਦੇ ਮੈਂ ਸੁਧਰਦਾ ਹੀ ਨਹੀਂ, ਮੈਂ ਲੱਗੇ ਹੀ ਇਸ ਪਾਸੇ ਜਾਣ ਬੁੱਝ ਕੇ ਆ, ਮੈਂ ਹੁਣ ਸਿਰੇ ਹੀ ਪਹੁੰਚਣਾ ਇਸ ਕੰਮ ਦੇ। ਆਖੋ ਸਤਨਾਮ। ਅੰਦਰ ਐਸੀ ਚੀਜ਼ ਵਸ ਜਾਂਦੀ ਹੈ ਪਿਆਰਿਓ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਵਿਸਮਾਦੇ। ਮੇਰਾ ਮਨ ਪਰਮਾਤਮਾ ਨਾਲ ਪਤੀਜ ਗਿਆ, ਫਿਰ ਅਚਰਜ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਮੈਂ ਰੰਗਿਆ ਗਿਆ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਚੰਗਿਆਂ ਦੀ ਸੰਗਤ ਮਿਲ ਜੇ ਭਾਈ, ਸਾਧੂਆਂ ਦੀ ਮਿਲ ਜੇ, ਉਹ ਕੋਈ ਮਾੜੀ ਵੀ ਨਹੀਂ ਹੁੰਦੀ, ਪਰ ਕੋਈ ਕਮਾਈ ਵਾਲਾ ਮਿਲ ਜਾਏ, ਕੋਈ ਗੁਰੂ ਨਾਲ ਜੋੜਨ ਵਾਲਾ ਮਿਲ ਜਾਏ। ਬਾਣੀ ਦੱਸਦੀ ਹੈ ਸੰਗਤ ਸਾਧੂ ਦੀ ਕਰਨੀ ਹੈ, ਜੁੜਨਾ ਗੁਰੂ ਦੇ ਚਰਨਾਂ ਨਾਲ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜਨਾ ਹੈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਰੋਜ਼ਾਨਾ ਬਾਣੀ ਵਿੱਚ ਇਹ ਸ਼ਬਦਾਂ ਦੇ ਰਾਹੀਂ ਉਪਦੇਸ਼ ਕਰਦੇ ਆ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਥੋੜਾ ਬਹੁਤਾ ਸਾਨੂੰ ਜ਼ਰੂਰ ਗੁਰਬਾਣੀ ਦੀ ਵਿਚਾਰ ਹੈ ਜਿਹੜੀ ਉਹ ਹਮੇਸ਼ਾ ਜੀਵਨ ਦੇ ਅੰਦਰ ਸੁਣਦੇ ਰਹਿਣਾ ਚਾਹੀਦਾ, ਤਾਂ ਕਿ ਚੰਗੇ ਗੁਣ ਧਾਰਨ ਕਰਦੇ ਰਹੀਏ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।